ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Bhartiya Janata party Ludhiana ਦਿਹਾਤੀ ਦੇ ਪ੍ਰਧਾਨ ਰਵਿੰਦਰ ਸਿੰਘ ਸੰਗੋਵਾਲ ਦੇ ਵੱਲੋਂ ਲੁਧਿਆਣਾ ਦੇ ਡੀਸੀ ਨੂੰ ਦਿੱਤਾ ਗਿਆ ਮੰਗ ਪੱਤਰ। ਆਓ ਜਾਣਦੇ ਹਾਂ ਪੂਰੀ ਖਬਰ ਲੁਧਿਆਣਾ ਤੋਂ ਬਿਓਰੋ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਰਮਿੰਦਰ ਸੰਗੋਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੀ ਸਮੁੱਚੀ ਟੀਮ ਲੁਧਿਆਣਾ ਦਿਹਾਤੀ ਦੀ ਅੱਜ ਅਸੀਂ ਆ ਕੇ ਡੀਸੀ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ, ਇੱਕ ਮੈਮੋਰੰਡਮ ਦਿੱਤਾ, ਤਾਂ ਜੋ ਜਿਹੜੇ ਵੀ ਸਾਡੇ ਇੱਥੇ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਪਾਕਿਸਤਾਨੀ ਇਲੀਗਲ ਨਾਗਰਿਕ ਰਹਿੰਦੇ ਨੇ, ਉਹਨਾਂ ਨੂੰ ਇੱਥੋਂ ਵਾਪਸ ਭੇਜ ਕੇ, ਸ਼ਨਾਖਤ ਕਰਕੇ ਉਹਨਾਂ ਨੂੰ ਇੱਥੋਂ ਵਾਪਸ ਭੇਜਿਆ ਜਾਵੇ। ਕਾਫੀ ਏਰੀਏ ਦੇ ਵਿੱਚ ਇੱਦਾਂ ਦੇ ਇਲੀਗਲ ਪਾਕਿਸਤਾਨੀ ਇੱਥੇ ਰਹਿ ਰਹੇ ਨੇ, ਜੋ ਬਾਈ ਅਪ੍ਰੈਲ ਨੂੰ ਸਾਡੇ ਪੁਲਵਾਮਾ ਦੇ ਵਿੱਚ ਅਟੈਕ ਹੋਇਆ, ਸਾਡੇ ਨਿਰਦੋਸ਼ ਭਾਈਆਂ ਨੂੰ, ਸਾਡੇ ਭਰਾਵਾਂ ਭੈਣਾਂ ਨੂੰ, ਉਹਨਾਂ ਨੂੰ ਇਹ ਹੱਤਿਆ ਕੀਤੀ ਗਈ ਆ ਇਹਨਾਂ ਵੱਲੋਂ। ਉਹ ਪਾਕਿਸਤਾਨੀ ਜੋ ਇੱਥੇ ਨਾਗਰਿਕ ਇਲੀਗਲ ਰਹਿੰਦੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰਕੇ, ਜੋ ਪੁਲਿਸ ਵੈਰੀਫਿਕੇਸ਼ਨ ਨਾਲ ਕਿਰਾਏਦਾਰ ਕਿਤੇ ਰਹਿ ਰਹੇ ਨੇ, ਸਾਰਿਆਂ ਨੂੰ ਇੱਥੋਂ ਡਿਪੋਰਟ ਕੀਤਾ ਜਾਵੇ, ਵਾਪਸ ਭੇਜਿਆ ਜਾਵੇ। ਅਸੀਂ ਨਹੀਂ ਚਾਹੁੰਦੇ ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ, ਇੰਡੀਆ ਦਾ ਮਾਹੌਲ ਖਰਾਬ ਹੋਵੇ। ਸੋ ਇਹਨਾਂ ਨੇ ਜੋ ਘਿਨਾਉਣੀ ਹਰਕਤ ਕੀਤੀ ਸੀ ਪਾਕਿਸਤਾਨ ਨੇ, ਉਹਦੀ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਵੀ ਕੀਤੀ ਤੇ ਉਹਦਾ ਮੰਗ ਪੱਤਰ ਹੁਣ ਦੇ ਕੇ ਆਏ ਹਾਂ, ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਕੇ ਆਏ ਹਾਂ, ਤਾਂ ਜੋ ਉਹਦੀ ਕਾਪੀ ਅਸੀਂ ਚੀਫ ਮਿਨਿਸਟਰ ਨੂੰ ਅਤੇ ਰਾਜਪਾਲ ਸ- ਸਤਿਕਾਰਯੋਗ ਰਾਜਪਾਲ ਜੀ ਨੂੰ, ਮਾਨਯੋਗ ਰਾਜਪਾਲ ਜੀ ਨੂੰ ਭੇਜੀ ਆ। ਤੋ ਅਸੀਂ ਸਾਰੀ ਸਮੁੱਚੀ ਟੀਮ ਵੱਲੋਂ ਮੰਗ ਕਰਾਂਗੇ।
ਤੁਹਾਡੀ ਨ- ਤੁਹਾਡੀ ਨਜ਼ਰ 'ਚ ਕੋਈ ਆਏ ਨੇ ਹੁਣ ਤੱਕ?
ਸਾਨੂੰ ਜੋ ਸਾਡੀ ਅ, ਚੰਡੀਗੜ੍ਹ ਆਫਿਸ ਦੇ ਵਿੱਚ ਮੀਟਿੰਗ ਸੀ, ਉੱਥੇ ਸਾਰਾ ਪਤਾ ਲੱਗਾ ਵੀ ਕਾਫੀ ਗਿਣਤੀ ਦੇ ਵਿੱਚ ਇੱਥੇ ਰਹਿੰਦੇ ਸੀ, ਹੁਣ ਵਾਪਸ ਗਏ ਨੇ ਅਠਾਈ ਤਰੀਕ ਤੱਕ, ਪਰ ਕਈ ਹਲੇ ਨਹੀਂ ਜਾ ਸਕੇ, ਹਲੇ ਇੱਥੇ ਹੀ ਰਹਿ ਰਹੇ ਨੇ। ਹੁਣ ਵੈਰੀਫਿਕੇਸ਼ਨ ਤੋਂ ਬਾਅਦ ਡਿਊਟੀ ਬਣਦੀ ਆ ਪ੍ਰਸ਼ਾਸਨ ਦੀ, ਉਹ ਇਹਨਾਂ ਨੂੰ ਸ਼ਨਾਖਤ ਕਰਕੇ ਇਹਨਾਂ ਨੂੰ ਵਾਪਸ ਭੇਜੇ। ਅਸੀਂ ਆਪਦੀ ਸਾਰੀ ਟੀਮ ਵੱਲੋਂ, ਜ਼ਿਲ੍ਹਾ ਦਿਹਾਤੀ ਵੱਲੋਂ ਇਹਨਾਂ ਨੂੰ ਇੱਥੋਂ ਵਾਪਸ ਭੇਜਣ ਦੀ ਹੁਣ ਮੰਗ ਪੱਤਰ ਦਿੱਤਾ। ਡੀਸੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਡਾ ਜਿਹੜਾ ਇਹ ਮੈਮੋਰੰਡਮ ਆ, ਉੱਪਰ ਭੇਜਿਆ ਜਾਊਗਾ।